ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ, ਹਾਂਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਬਸ ਜੀ, ਬਹੁਤ ਵਧੀਆ, ਗੁਰੂ ਮਹਾਰਾਜ।
ਤੁਸੀਂ ਵੀਡੀਓ ਬਹੁਤ ਪਾਉਂਦੇ ਜੇ, ਮੰਨ ਲਓ ਮਿਹਨਤ ਦੇ ਉੱਪਰ ਕੰਮ ਕਾਰ ਕਰਦਿਆਂ ਦੀਆਂ।
ਹਾਂਜੀ, ਹਾਂਜੀ।
ਕਿਉਂ ਪਾਉਂਦੇ ਜੇ, ਫੇਮ ਲੈਣ ਲਈ ਕਿ ਕੀ ਕਾਰਨ?
ਨਹੀਂ ਜੀ, ਦੇਖੋ, ਜਿਹੜੀ ਅੱਜ ਕੱਲ੍ਹ ਦੀ ਦੁਨੀਆਦਾਰੀ ਹੈ, ਕਈ ਫੇਮ ਲੈਣ ਲਈ ਵੀ ਮਸ਼ਹੂਰ ਹੋ ਰਹੇ ਅੱਜ ਕੱਲ੍ਹ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸੋਸ਼ਲ ਮੀਡੀਆ ਦੇ ਉੱਤੇ। ਮੈਂ ਆਪਦੀ ਮਤਲਬ ਮਿਹਨਤ ਦੀ ਵੀਡੀਓ ਪਾਉਣਾ, ਮੈਂ ਪੰਜਾਬ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਦੀ ਜਿਹੜੀ ਜਵਾਨੀ ਆ, ਕੁਝ ਬਾਹਰ ਜਾ ਰਹੀ ਏ, ਕੁਝ ਜਿਹੜੀ ਕਿ ਇੱਥੇ ਨਸ਼ਿਆਂ ਨਾਲ ਖਾ ਰਹੀ ਏ ਪੰਜਾਬ ਦੀ ਜਵਾਨੀ ਨੂੰ। ਮੈਂ ਪੰਜਾਬ ਨੂੰ ਇਹ ਜਾਗਰੂਕ ਕਰਨਾ ਚਾਹੁੰਦਾ ਕਿ ਆਪਾਂ ਉਸ ਲਾਈਨ ਨੂੰ ਛੱਡੀਏ, ਆਪਾਂ ਇਸ ਲਾਈਨ ਵੱਲ ਆਈਏ ਜਿੱਥੇ ਆਪਣੇ ਪੰਜਾਬ ਦੇ ਵਿਰਸੇ ਦਾ ਜਿਹੜਾ ਮਤਲਬ ਕਿ ਉਹ ਬਣ ਸਕਦਾ ਹੈ। ਆਪਦਾ ਜਿਹੜਾ
ਬਹੁਤ ਵਧੀਆ ਗੱਲ ਏ। ਹਾਂਜੀ, ਬਹੁਤ ਵਧੀਆ ਵੀ ਆਪਦੀ ਜਿਹੜੀ ਮਿਹਨਤ ਏ ਉਹ ਪ੍ਰਮੋਟ ਕਰਕੇ ਲੋਕਾਂ ਨੂੰ ਦਿਖਾਉਂਦੇ ਜੇ ਵੀ ਕੰਮ 'ਚ ਕੋਈ ਸੰਗ ਨਹੀਂ ਹੁੰਦੀ।
ਕੋਈ ਸੰਗ ਨਹੀਂ।
ਜਿਵੇਂ ਦਾ ਮਰਜ਼ੀ ਏ, ਵੱਡਾ ਛੋਟਾ ਕੋਈ ਕੰਮ ਨਹੀਂ ਹੁੰਦਾ, ਕਿਸੇ ਤਰ੍ਹਾਂ ਦਾ ਵੀ ਏ, ਉਹਨੂੰ ਬਹੁਤ ਵਧੀਆ ਕੰਮ ਕਰ ਰਹੇ ਜੇ ਤੁਸੀਂ। ਠੀਕ ਏ, ਮਾੜਾ ਕੰਮ ਤਾਂ ਨਹੀਂ ਨਾ ਵਿਖਾ ਰਹੇ ਲੋਕਾਂ ਨੂੰ?
ਨਹੀਂ, ਨਹੀਂ ਜੀ, ਮਾੜਾ ਨਹੀਂ ਵਿਖਾ ਰਹੇ। ਤੁਸੀਂ ਵੇਖਦੇ ਹੋਵੋਗੇ ਮੇਰੀਆਂ ਵੀਡੀਓ। ਹਾਂਜੀ, ਹਾਂਜੀ। ਮੈਂ ਆਪਦੀਆਂ ਵੀਡੀਓ ਰਾਹੀਂ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਆਪਾਂ ਆਪਦੀ ਮਿਹਨਤ ਕਰੀਏ, ਜਿਹੜਾ ਆਪਣਾ ਪੰਜਾਬ ਏ, ਉਹਦੀ ਨੌਜਵਾਨੀ ਨੂੰ, ਉਹਨੂੰ ਬਰਕਰਾਰ ਕਰੀਏ, ਕਿਉਂਕਿ ਕੁਝ ਜਿਹੜੀ ਪੰਜਾਬ ਦੀ ਜਵਾਨੀ ਏ, ਉਹ ਬਾਹਰ ਜਾ ਕੇ ਗੋਰਿਆਂ ਦੇ ਥੱਲੇ ਕੰਮ ਕਰਦੀ ਏ।
ਬਿਲਕੁਲ, ਬਾਹਰ ਜਾ ਕੇ ਕੰਮ ਕਰਨ ਨਾਲੋਂ ਇੱਥੇ ਮੰਨ ਲਓ ਅੱਜ ਤੁਸੀਂ ਆਪਦਾ ਬੇਸ ਬਣਾ ਰਹੇ ਜੇ, ਬੇਸ਼ੱਕ ਛੋਟੇ ਕੰਮ ਤੋਂ ਕੰਮ ਚੱਕਿਆ। ਹਾਂਜੀ। ਠੀਕ ਹੈ, ਉਹ ਅੱਜ ਕਰ ਰਹੇ ਜੇ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੰਮ ਨੂੰ ਤੁਸੀਂ ਤਾਂਹ ਲੈ ਕੇ ਜਾ ਸਕਦੇ ਜੇ। ਬਹੁਤ ਵਧੀਆ ਗੱਲ।
ਇਹ ਅੱਜ ਤੋਂ 50 ਸਾਲ ਪਹਿਲਾਂ ਜਿਵੇਂ ਆਪਣੇ ਪੰਜਾਬ ਦੇ ਭਗਤ ਸਿੰਘ ਸੀਗੇ, ਰਾਜਗੁਰੂ ਸੁਖਦੇਵ ਸੀ, ਉਹਨਾਂ ਨੇ ਜਿਵੇਂ ਮਹਾਤਮਾ ਗਾਂਧੀ ਸੀ, ਉਹਨਾਂ ਨੇ ਗੋਰਿਆਂ ਨੂੰ ਤਾਂ ਪੰਜਾਬ ਤੋਂ ਆਜ਼ਾਦੀ ਦਵਾਈ ਸੀ। ਜਿਹੜੇ ਆਪਣੇ ਪੰਜਾਬ ਦੇ ਨੌਜਵਾਨ ਨੇ, ਸਿੱਖ ਮੁੰਡੇ ਨੇ ਜਾਂ ਦੂਜੇ ਸਾਰੇ ਪੰਜਾਬ ਦੀ ਜਵਾਨੀ ਹੈ, ਕੁੜੀਆਂ ਮੁੰਡੇ, ਉਹ ਬਾਹਰ ਜਾ ਕੇ ਕੀ ਹੈ, ਗੋਰਿਆਂ ਦੀ ਗੁਲਾਮੀ ਕਰ ਰਹੇ ਆ।
ਬਿਲਕੁਲ, ਇੱਥੇ ਕੰਮ ਕਰਕੇ ਖੁਸ਼ ਨਹੀਂ ਹੈਗੇ।
ਇੱਥੇ ਖੁਸ਼ ਨਹੀਂ ਹੈਗੇ।
ਇੱਥੇ ਸੰਗ ਲੱਗਦੀ, ਬਾਹਰ ਜਾ ਕੇ ਉਸ ਤੋਂ ਵੀ ਮਾੜੇ ਤੋਂ ਮਾੜਾ ਵੀ ਕੰਮ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ।
ਮਾੜੇ ਤੋਂ ਮਾੜਾ, ਜਿਹੜੀ ਆਪਣੀ
ਆਪਣੇ ਚੈਨਲ ਦਾ ਨਾਮ ਹੈਗਾ Dhillon Bhoepur, ਠੀਕ ਹੈ। ਸਾਰੇ ਭਰਾ YouTube ਤੇ ਜਾ ਕੇ ਸਬਸਕ੍ਰਾਈਬ ਕਰਿਓ ਤੇ ਬੇਨਤੀ ਇਹ ਆ ਵੀ ਮੁੰਡੇ ਦੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹਦੀ ਸਪੋਰਟ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।